ਇਹ ਜਿਹੜੀ ਡੈਥ ਹੋਈ ਹੈ, ਤੁਹਾਡੇ ਕੀ ਲੱਗਦੇ ਸੀ, ਕਿਸ ਤਰ੍ਹਾਂ ਡੈਥ ਹੋਈ ਹੈ?
ਵੱਡੇ ਭਰਾ ਸੀ ਮੇਰੇ।
ਕੀ ਨਾਮ ਸੀ?
ਰਵਿੰਦਰ ਸਿੰਘ ਨਾਮ। 18 ਸਾਲ ਤੋਂ ਇੰਗਲੈਂਡ ਰਹਿ ਰਹੇ ਸੀ। ਹਾਂਜੀ, ਤੇ ਹੁਣ ਉਹਨਾਂ ਨੇ ਇੰਡੀਆ ਆਉਣਾ ਸੀ, ਟਿਕਟਾਂ ਬਣਾਈਆਂ ਸੀ ਇੱਥੇ ਆਉਣ ਬਾਰੇ, ਤੇ ਬਿਲਡਰ ਦਾ ਕੰਮ ਕਰਦੇ ਸੀ ਉੱਥੇ। ਤੇ ਬਿਲਕੁਲ ਸਹੀ ਸਿਹਤ, ਕੁਛ ਨਹੀਂ, ਨਾ ਕੋਈ ਬਿਮਾਰ ਨਾ ਕੋਈ ਕੁਛ। ਬਸ ਉੱਥੇ ਕੰਮ ਕਰਨ ਗਏ, ਰਾਤ ਨੂੰ ਰੋਟੀ ਪਾਣੀ ਖਾ ਕੇ ਲੰਮੇ ਪਏ ਆ, ਕੋਈ ਚਿੱਤ ਚੇਤਾ ਨਹੀਂ, ਬੜੇ ਸੋਹਣੇ ਸੁੱਤੇ ਆ। ਰਾਤ ਨੂੰ ਸਵੇਰੇ ਉਠਾਇਆ ਤੇ ਉਹ ਸਵੇਰੇ ਉੱਠੇ ਨਹੀਂ। ਹਾਂਜੀ।
ਕਿੰਨਾ ਸਮਾਂ ਹੋ ਗਿਆ ਸੀ ਉਹਨਾਂ ਨੂੰ ਉੱਥੇ ਰਹਿੰਦਿਆਂ? ਕਦੋਂ ਆਉਣਾ ਸੀ ਉਹਨਾਂ ਨੇ? ਕਦੋਂ ਲਾਸਟ ਟਾਈਮ?
18 ਸਾਲ ਹੋ ਗਏ ਸੀਗੇ।
18 ਸਾਲ।
ਹਾਂਜੀ।
ਤੇ ਹੁਣ ਉਹਨਾਂ ਨੇ ਕਦੋਂ ਆਉਣਾ ਸੀ, ਕਿੱਦਾਂ ਆਉਣਾ?
ਹੁਣ ਉਹਨਾਂ ਨੇ 10 ਤਰੀਕ ਨੂੰ ਆਉਣਾ ਸੀ, ਸਾਰੀ ਫੈਮਿਲੀ ਨਾਲ ਆਉਣੀ ਸੀ। ਹਾਂਜੀ, ਟਿਕਟਾਂ ਬਣਾਈਆਂ ਸੀ 10 ਤਰੀਕ ਦੀਆਂ ਉਹਨਾਂ ਨੇ, ਦਸੰਬਰ ਦੀ 10 ਤਰੀਕ।
ਜੀ।
ਹਾਂਜੀ।
ਕੀ ਕੰਮ ਕਰਦੇ ਸੀ ਬਾਹਰ?
ਉਹ ਬਿਲਡਿੰਗ ਸਾਈਡ ਦਾ ਕੰਮ ਕਰਦੇ ਸੀ, ਬਿਲਡਰ ਸੀ।
ਤੁਹਾਡੇ ਤੋਂ ਛੋਟੇ ਹੀ ਵੱਡੇ?
ਮੇਰੇ ਤੋਂ 1 ਸਾਲ ਵੱਡੇ ਸੀ।
ਅੱਛਾ, ਵੱਡੇ।
ਹਾਂਜੀ।
ਤੇ ਕੋਈ ਲਾਸਟ ਟਾਈਮ ਤੁਹਾਡੇ ਨਾਲ ਗੱਲਬਾਤ ਕਦੋਂ ਹੋਈ ਜਾਂ ਕੀ ਉਹਨਾਂ ਨੇ ਕਿਹਾ ਸੀ?
ਲਾਸਟ ਟਾਈਮ ਗੱਲ ਇਹੀ ਸਾਡੀ ਹੋਈ ਸੀ ਕਿ ਆਪਾਂ ਇੱਥੇ ਆਵਾਂਗੇ ਵੀਰ, ਇੱਥੇ ਆਣ ਕੇ ਆਪਾਂ ਆਪਣੀ ਗੱਡੀ ਨਵੀਂ ਦੂਜੀ ਵੱਡੀ ਗੱਡੀ ਲੈ ਕੇ ਇੱਥੇ ਆਣ ਕੇ ਘੁੰਮਾਂ ਫਿਰਾਂਗੇ, ਕਿਉਂਕਿ ਉਹਨਾਂ ਨੂੰ ਆਏ ਨੂੰ ਟਾਈਮ ਹੋ ਗਿਆ ਸੀ ਹੁਣ, ਤੇ ਪਹਿਲੀ ਵਾਰ ਬੇਟਾ ਲੈ ਕੇ ਉਹਨਾਂ ਨੇ ਆਉਣਾ ਸੀ ਆਪਣਾ, 4 ਸਾਲ ਦਾ ਬੇਟਾ ਸੀ ਉਹਨਾਂ ਦਾ। ਹਾਂਜੀ।
ਕਿੰਨੇ ਬੱਚੇ ਉਹਨਾਂ ਦੇ?
ਤਿੰਨ ਬੱਚੇ ਉਹਨਾਂ ਦੇ, ਦੋ ਬੇਟੀਆਂ ਇੱਕ ਬੇਟਾ।
ਸੁਭਾਅ ਦੀ ਉਹਨਾਂ ਦੀ ਗੱਲ ਕੀਤੀ ਹੈ ਤੇ ਉਹਨਾਂ ਦਾ ਸੁਭਾਅ ਕਿਸ ਤਰ੍ਹਾਂ ਸੀ?
ਸੁਭਾਅ ਬਹੁਤ ਵਧੀਆ, ਸੁਭਾਅ ਤੇ ਗੁਰੂ ਹੀਰਾ ਰੱਬ ਸੀ ਸਾਡਾ ਜੀ, ਰੱਬ ਵਾਂਗੂ ਸਾਨੂੰ ਕਰਦਾ ਸੀ, ਬਹੁਤ ਪਿਆਰ ਕਰਦਾ, ਬਹੁਤ ਪਿਆਰ ਕਰਦਾ ਸੀ, ਬਹੁਤ ਹੌਸਲਾ ਸੀ ਸਾਨੂੰ ਉਹਦਾ ਜੀ। ਕਦੇ ਜ਼ਿੰਦਗੀ 'ਚ ਕੋਈ ਕਮੀ ਨਹੀਂ ਸਾਨੂੰ ਕਦੇ ਆਉਣ ਦਿੱਤੀ ਉਹਨੇ। ਉਹ ਸੱਚੀ ਸਾਡਾ ਰੱਬ ਸੀ, ਹੀਰਾ ਸੀ ਉਹ।
ਕੀ ਕੰਮ ਕਰਦੇ ਸੀ?
ਬਿਲਡਿੰਗ ਸਾਈਡ ਦਾ ਕੰਮ ਸੀ, ਬਿਲਡਰ ਸੀ, ਮਿਸਤਰੀ।
ਇਸ ਤਰ੍ਹਾਂ।
ਹਾਂਜੀ।
ਜਿਹੜੀ ਡੈਥ ਹੋਈ ਹੈ, ਇਸ ਤੇ ਤੁਸੀਂ ਕੀ ਕਹਿਣਾ ਚਾਹੋਗੇ?
ਡੈਥ ਇਹੀ ਹੈ ਜੀ, ਇਹ ਘਾਟਾ ਸਾਨੂੰ ਪੂਰੀ ਜ਼ਿੰਦਗੀ ਤੇ ਰਹਿਣਾ ਮਨ ਦੇ ਵਿੱਚ, ਇੱਦਾਂ ਹੀ ਫੜਦੇ ਰਹਿਣਾ ਦਿਲ ਸਾਡਾ ਇੱਦਾਂ ਹੀ, ਉਹ ਘਾਟਾ ਕਦੇ ਨਹੀਂ ਪੂਰਾ ਹੋਣਾ। ਉਹਦੇ ਸਿਰ 'ਤੇ ਸਾਨੂੰ ਹੌਸਲਾ ਸੀ, ਸਾਰੇ ਪਰਿਵਾਰ ਦਾ ਸਾਡਾ ਹੌਸਲਾ ਸੀ, ਮਾਂ ਪਿਓ ਦਾ, ਸਾਡਾ, ਭਰਾਵਾਂ ਦਾ। ਉਹ ਘਾਟਾ ਸਾਨੂੰ ਕਦੇ ਨਹੀਂ ਪੂਰਾ ਹੋਣਾ ਸੀ।
ਭਾਜੀ ਹੋਣੀ ਕਿੰਨੇ ਭੈਣ?
ਇਹ ਤਿੰਨ।
ਤਿੰਨ।
ਹਾਂਜੀ।
ਜਿਹੜੀ ਭਾਜੀ ਦੀ ਡੈਥ ਹੋਈ ਹੈ, ਤੁਹਾਡੇ ਕੀ ਲੱਗਦੇ ਸੀ?
ਮੇਰਾ ਭਤੀਜਾ ਸੀ, ਵੱਡੇ ਭਰਾ ਦਾ ਬੇਟਾ ਸੀ। ਬਹੁਤ ਚੰਗਾ ਸੀ ਮੇਰਾ ਭਤੀਜਾ, ਸਾਰਿਆਂ ਦਾ ਪਿਆਰਾ ਸੀ। ਮੇਰਾ ਭਤੀਜਾ ਬਹੁਤ ਚੰਗਾ ਸੀ। ਕਿਸੇ ਨੂੰ, ਹਰ ਇੱਕ ਨੂੰ ਆਪਣੀ ਆਪਣੀ ਜਗ੍ਹਾ ਰੱਖਦਾ ਸੀ। ਜਨਾਨੀ ਨੂੰ ਜਨਾਨੀ ਦੀ ਜਗ੍ਹਾ, ਮਾਂ ਪਿਓ ਨੂੰ ਮਾਂ ਪਿਓ ਦੀ ਜਗ੍ਹਾ, ਸਾਰੇ ਭੈਣ ਭਰਾਵਾਂ ਨੂੰ, ਸਾਰਿਆਂ ਨੂੰ ਪਿਆਰ ਕਰਦਾ ਹੈ। ਪਰ ਰੱਬ ਸਾਡੇ ਕੋਲ ਖੋ ਕੇ ਪਤਾ ਨਹੀਂ ਕਿਉਂ ਲੈ ਗਿਆ। ਬੱਚੇ ਵੀ ਨਿੱਕੇ ਨਿੱਕੇ ਰੁਲ ਗਏ ਪਿੱਛੇ।
ਬਹੁਤ ਘਾਟਾ ਪੈ ਗਿਆ ਸਾਨੂੰ।
ਜਿਹਨਾਂ ਦੀ ਇੰਗਲੈਂਡ 'ਚ ਡੈਥ ਹੋਈ, ਉਹ ਤੁਹਾਡੇ ਕੀ ਲੱਗਦੇ ਸੀ?
ਮੇਰੇ ਬੇਟਾ ਹੀ, ਵੱਡੇ ਬੇਟੇ ਸੀ ਪਲੇਠੀ ਦੇ।
ਜੀ।
ਹਾਂਜੀ।
ਔਰ ਬੇਟੇ ਨੂੰ ਲੈ ਕੇ ਆਉਣਾ ਸੀ, ਚਾਅ ਵਿੱਚ ਰਹਿ ਗਏ।
ਹਾਂਜੀ, ਮੇਰੇ ਚਾਵਾਂ ਖੁਸ਼ੀਆਂ ਵਿੱਚ ਹੀ ਰਹਿ ਗਈਆਂ, ਮੇਰਾ ਸਭ ਕੁਝ ਲੈ ਗਿਆ, ਮੇਰੀਆਂ ਸਭ ਖੁਸ਼ੀਆਂ ਚਲ ਗਈਆਂ ਮੇਰੇ ਪੁੱਤ ਨਾਲ ਹੀ। ਮੇਰਾ ਪੁੱਤ ਸਭ ਕੁਝ ਲੈ ਗਿਆ ਜੀ, ਉਹਦੇ ਸਿਰ ਤੇ ਸੀ। ਉਹ ਸਾਨੂੰ ਆਪਣੇ ਥਾਂ ਤੇ ਰੱਖਿਆ ਸੀ, ਮਾਂ ਪਿਓ ਨੂੰ ਮਾਂ ਪਿਓ ਦੇ, ਭੈਣ ਭਰਾ ਨੂੰ ਆਪਣਾ ਟੱਬਰ ਆਪਣੇ ਥਾਂ ਤੇ ਰੱਖਿਆ ਸੀ। ਮੇਰਾ ਦਿਲਾਂ ਦਾ ਜਾਨੀ ਸੀ।
ਜਿਹੜਾ ਉਹਨਾਂ ਦਾ ਬੇਟਾ ਹੋਇਆ ਸੀ, ਕਿੰਨੇ ਚਿਰ ਬਾਅਦ ਸੀ?
4 ਸਾਲ ਦਾ ਬੇਟਾ।